ਕਿ ਅਸੀਂ ਕਮਾਈ ਕਰਕੇ ਪੈਸਾ ਬਣਾਵਾਂਗੇ ਨਾ ਉਹ ਸਾਨੂੰ ਪੈਸਾ ਲਾਉਣ ਦਾ ਪਤਾ ਲੱਗ ਜਾਂਦਾ ਵੀ ਅਸੀਂ ਪੈਸਾ ਲਾਈਏ ਕਿਵੇਂ ਜਦੋਂ ਕਿਸੇ ਨੂੰ ਮੁਕਤ ਪੈਸਾ ਬਣ ਲੱਗ ਜੀ ਉਦੋਂ ਮੁਸ਼ਕਲ ਹੋ ਜਾਂਦਾ ਤੁਹਾਨੂੰ ਕੀ ਲੱਗਦਾ ਜੀ ਪੁੱਤ ਨੂੰ ਲਾੜ ਕਿੰਨਾ ਕੁ ਜ਼ਰੂਰੀ ਆ ਜਿਵੇਂ ਬਜ਼ੁਰਗ ਲਾੜ ਦਿੰਦੇ ਆ ਕਿੰਨਾ ਕੁ ਜ਼ਰੂਰੀ ਆ ਤੇ ਲੋੜ ਤੋਂ ਵੱਧ ਕਿੰਨਾ ਕਹਾਣੀ ਕਰਕੇ ਹੋ ਸਕਦਾ ਇਹਨੂੰ ਅੱਗੇ ਜੇ ਜਿਹੜਾ ਸਮਾਂ ਸੀ ਨਾ ਹੂੰ ਜੇ ਕਿਸੇ ਬੱਚੇ ਨੂੰ ਪੈਰਾਂ 'ਚ ਜੁੱਤੀ ਪਾਉਣੀ ਆ ਜਾਂ ਕਿਤੇ ਮੇਲੇ ਚ ਮੇਲੇ ਮਸ਼ਹਰੇ ਜਾਣਾ ਕੋਈ ਕੱਪੜਾ ਬਣਾਉਣਾ ਤੇ ਉਹਨੂੰ ਮੇਰੇ ਖਿਆਲ ਆ ਵੀ ਪੰਜ ਚਾਰ ਵੀਰ ਨਾ ਰੋਣਾ ਪੈਂਦਾ ਸੀਗਾ ਬਾਪੂ ਮੈਨੂੰ ਆਹ ਚੀਜ਼ ਲਿਆ ਦੇ ਬਾਪੂ ਮੈਨੂੰ ਆਹ ਚੀਜ਼ ਲਿਆ ਦੇ ਹੁਣ ਬਾਪੂ ਲਿਆ ਕੇ ਤਾਂ ਦਿੰਦਾ ਸੀਗਾ ਪਰ ਉਹਨੂੰ ਨਾ ਕੋ ਸਮਾਂ ਲੱਗ ਜਾਂਦਾ ਸੀਗਾ ਹਮ ਤੇ ਜਿਹੜਾ ਉਹ ਬੱਚਾ ਸੀ ਨਾ ਉਹਦੀ ਸ਼ੈਨ ਸ਼ਕਤੀ ਵੱਧ ਜਾਂਦੀ ਸੀ ਕੋਈ ਨਹੀਂ ਬਾਪੂ ਸਵੇਰੇ ਲਿਆ ਦੂ ਕੋਈ ਨਹੀਂ ਬਾਪੂ ਪਰਸੋ ਲਿਆ ਦੂ ਖੀਰੀ ਬਾਪੂ ਨੇ ਤਾਂ ਲਿਆ ਕੇ ਦੇਣਾ ਉਹਦਾ ਬੱਚਾ ਹੈ ਉਹਦਾ ਲਾੜ ਹੈ ਕਿ ਜਿਹੜਾ ਹੁੰਦਾ ਸਮਾਂ ਆ ਗਿਆ ਜੇ ਤਾਂ ਬੱਚੇ ਨੇ ਅੱਜ ਚੀਜ਼ ਮੰਗ ਲਈ ਬਾਪੂ ਮੈਂ ਫਲਾਨੀ ਠੀਜ ਹੈ ਜੇ ਤਾਂ ਤੁਰਤ ਕੱਢ ਕੇ ਜੇਬ ਚ ਦੇ ਤੀ ਫੇਰ ਤਾਂ ਠੀਕ ਹੈ ਤੇ ਨਹੀਂ ਫਿਰ ਉਹ ਬਾਪੂ ਨਹੀਂ ਹਾਂ ਅੱਛਾ ਜਿਹੜੀ ਅੱਜ ਪੂਰੀ ਲੋੜ ਕਰਨ ਲੱਗ ਗਏ ਮਾਪੇ ਬੱਚਿਆਂ ਦੀ ਮੂੰਹ ਚ ਉਹ ਗੱਲ ਕੱਢਣ ਅਸਾਰ ਉਹਦੀ ਪੂਰੀ ਕਰ ਦੇਣੀ ਜਿੱਦੇ ਉਹਨੂੰ ਚੀਜ਼ ਉਹ ਨਹੀਂ ਮਿਲਦੀ ਫੇਰ ਉਹ ਤਾਂ ਸ਼ੈਨ ਸ਼ਕਤੀ ਨਹੀਂ ਹੁੰਦੀ ਜੀ ਉਹ ਕੋਈ ਨਾ ਕੋਈ ਸ਼ਬਦ ਗਲਤ ਬੋਲੂ ਜਾਂ ਕੋਈ ਹੋਰ-ਹੋਰ ਗੱਲ ਕਰੂਗਾ ਉਹਦੀ ਸਹਿਣ ਸ਼ਕਤੀ ਗਲਤ ਹੋਗੀ ਮੈਂ ਕਹਿੰਦਾ ਵੀ ਹੁਣ ਵੀ ਜਿਹੜਾ ਸਿਆਣਾ ਪਰਿਵਾਰ ਆ ਜਿਹੜਾ ਕੋਈ ਸੋਚਣ ਵਾਲਾ ਬੰਦਾ ਹੈ ਬਜ਼ੁਰਗ ਮਾਪਿਓ ਹੁਣ ਜਿਹੜੇ ਹੁਣ ਥੋੜੇ ਵਰਗੇ 30 35 35 ਸਾਲ ਦੇ ਮੁੰਡੇ ਆ ਉਹ ਮਾਪਿਓ ਬਣੇ ਵੇ ਆ ਉਹ ਵੀ ਜੇ ਬੱਚੇ ਨੂੰ ਦੋ ਵੇਰੀ ਥੋੜਾ ਜਿਹਾ ਰੋਕ ਤੇ ਟੋਕ ਲੈਣਗੇ ਨਾ ਉਹਦੇ ਕੋਈ ਅੱਠ ਪੈਰ ਚਾਰ ਪੈਰ ਨਗਾ ਦੇਣਗੇ ਕੀ ਜਿ ਲੈਉਣ ਤੋਂ ਉਹਦੀ ਕੋਈ ਸਹਿਣ ਸ਼ਕਤੀ ਵੱਧ ਜੂਗੀ ਜੀ ਪਹਿਲੇ ਬੋਲ ਚੀਜ਼ ਬੱਚੇ ਨੂੰ ਨਾ ਦਿਓ ਜਿੱਦਿਓ ਨੂੰ ਨਾਂ ਮਿਲੀ ਉਦੋਂ ਸੋ ਚੱਲ ਨਹੀਂ ਹੁੰਦੀ ਗੱਲ ਬਾਕੀ ਬਾਪੂ ਜਿਵੇਂ ਮੰਨ ਲਓ ਚੀਜ਼ ਲੈ ਵੀ ਦਿੱਤੀ ਤੇ ਉਹਦੀ ਕਦਰ ਨਹੀਂ ਹੁੰਦੀ ਜੇ ਆਪਾਂ ਪਹਿਲੇ ਬੋਲ ਚੀਜ਼ ਦੇ ਦਿੱਤੀ ਕਿਸੇ ਨੂੰ ਮੈਨੂੰ ਨਹੀਂ ਲੱਗਦਾ ਉਹ ਕਦਰ ਪਾਉਂਦਾ ਹੋਊਗਾ ਬੰਦਾ ਨਹੀਂ ਪੈਂਦੀ ਬਿਲਕੁਲ ਹਮ ਸਹੀ ਗੱਲ ਹੈ ਅਸੀਂ ਆਪ 30 35 35 ਸਾਲ ਦੇ ਹੋ ਗਏ ਜਦੋਂ ਸਾਈਕਲ ਲਿਆ ਤੇ ਅੱਜ ਬੱਚਾ ਵੇਖ ਲਓ ਵੀ ਅੱਜ ਅਸੀਂ ਜਦੋਂ ਬੱਚਾ ਮਾਰ ਆ ਜਾਵੀਂ ਉਸ ਤੋਂ ਆਪਣੇ ਆਪ ਤਾਂ ਜੀ ਬੈਠਣੀ ਜਾਂਦਾ ਹੁੰਦਾ ਅਸੀਂ ਬੈਠਣੀ ਉਹ ਤੇ ਲਾਉਣੇ ਫਰਕ ਬੜਾ ਪੈ ਗਿਆ ਤੇ ਜਮੀਨ ਸਮਾਨ ਦਾ ਫਰਕ ਪੈ ਗਿਆ ਅੱਜ ਤੋਂ ਜਿਹੜਾ ਪਹਿਲਾ ਸਮਾਂ ਸੀਗਾ ਉਦੋਂ ਤਾਂ ਬਹੁਤ ਹੀ ਸਮਾਂ ਭਿਆਨਕ ਸੀ ਗਿਣਤੀ ਦੇ ਇੱਕ ਦੋ ਸੈਕਟਰੀ ਸਾਡੇ ਪਿੰਡ ਦੇ ਵਿੱਚ ਕਿ ਸਾਨੂੰ ਆਮ ਤਾਂ ਕਿੱਥੇ ਮਿਲਦਾ ਸੀ ਕਿਸੇ ਕੋਲ ਅਸੀਂ 30 ਤੇ 32 33 ਸਾਲ ਦੇ ਹੋ ਗਏ ਜਦੋਂ ਅਸੀਂ ਸ਼ੈਕਲ ਹੀ ਲਿਆ ਸੀ ਨੌਜਵਾਨ ਜਿਵੇਂ ਸਾਡੇ ਵਰਗੇ ਹਾਂ ਹਾਂ ਪਹਿਲਾਂ ਦੇ ਸਮੇਂ ਦੇ ਵਿੱਚ ਐ ਸੁਣਦੇ ਹੁੰਦੇ ਸੀ ਵੀ ਗੱਲਾਂ ਕਰਦੇ ਬਜ਼ੁਰਗਾਂ ਨੂੰ ਕਹਿੰਦੇ ਸੀ ਵੀ ਬਾਪੂ ਕਹਿੰਦੇ ਸੀਗੇ ਹਾਂ ਹਾਂ ਹੈਨਾ ਆਪ ਤੋਂ ਵੱਡੇ ਦੂ ਬਜ਼ੁਰਗ ਨੂੰ ਤੇ ਹੁਣ ਜਿਵੇਂ ਬੁਢਾ ਚੱਲਿਆਗਾ ਹਾਂ ਸਾਡਾ ਬੁਢਾ ਜਾਂ ਥੋਡੇ ਵਾਲਾ ਬੁਢਾ ਹਾਂ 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 ਤੁਹਾਨੂੰ ਲੱਗਦਾ ਨਹੀਂ ਕਿ ਆ ਵੀ ਪਹਿਲਾਂ ਦੇ ਨਾਲੋਂ ਜਿਹੜਾ ਹੈਗਾ ਹੁਣ ਬਹੁਤ ਵੱਖਰਾ ਪਨ ਆ ਚੁੱਕਿਆ ਹੈਗਾ ਨੌਜਵਾਨੀ 'ਚ ਪੂਰਾ ਹੀ ਫਰਕ ਪੈ ਗਿਆ ਇੱਥੇ ਇਹ ਤਾਂ ਗੱਲ ਇਹ ਤਾਂ ਗੱਲ ਕਹਿਣ ਵਾਲੀ ਨਹੀਂ ਇਹ ਤਾਂ ਸਾਡੇ ਮਮੈਲਾਂ ਦਾ ਕੰਮ ਚੱਲਿਆ ਵਾ ਰਿਸ਼ਤੇਦਾਰ ਆ ਜਣ ਇਹ ਜਵਾਕਾਂ ਦੇ ਕੋਲੇ ਮਮੈਲ ਹੈ ਉਹ ਅੱਬਰ ਤਾਂ ਗਏ ਨੂੰ ਬੁਲਾਉਂਦੇ ਨਹੀਂ ਜੇ ਬੁਲਾਉਣਗੇ ਤਾਂ ਪੰਜ ਸੱਤ ਨਾ ਐ ਵੇ ਠਹਿਰ ਕੇ ਤੇ ਫੇਰ ਆਖਣਗੇ ਫਲਾਣਾ ਮਾਮਾ ਸੀ ਜਾਂ ਫੁੱਫੜ ਸੀ ਉਹ ਵੀ ਕਿਹੜੀ ਗੱਲ ਕਰਨੀ ਹੈ ਕੋ ਮੁੜ ਕੇ ਉਹਦਾ ਪਿਆਰ ਵਾਲਾ ਫੇਰ ਹੂੰ ਉਹਨੂੰ ਫੇਰ ਫੜ ਲੈਂਦੇ ਆ ਇਹ ਵੀ ਸਾਡੇ ਲੋਕਾਂ ਦੇ ਵਿੱਚ ਰੁਝਾਨ ਥੋੜਾ ਜਿਹਾ ਬਹੁਤ ਬਹਾਲਾ ਵੱਧ ਗਿਆ ਮੇਰੇ ਖਿਆਲ ਦੇ ਵਿੱਚ ਪੈਰੋ ਪੈ ਰਹੇ ਹੈ ਕੁਛ ਬਧੂ ਵਈ ਮੈਨੂੰ ਘਟਦਾ ਨਹੀਂ ਲਿੰਦਾ ਕਿ ਪਰ ਇਹ ਜਿਹੜਾ ਸਮਾਂ ਹੈ ਇਹਨਾਂ ਬੱਚਿਆਂ ਵਾਸਤੇ ਆਉਣ ਵਾਲਾ ਭਵਿੱਖ ਹੈ ਇਹ ਠੀਕ ਨਹੀਂ ਜੀ ਜਿਹਦੇ ਤੇ ਅਸਰ ਕਰੀ ਜਾਣਗੀ ਤਾਂ ਇਹ ਕੰਮ ਚੰਦਾ ਘੱਟ ਧਿਆਨ ਇਸ ਪਾਸੇ ਵੱਧਦੇ ਹਨ ਕਿੰਨੀਆਂ ਪੜਿਆ ਬਾਪੂ ਫਿਰ ਨਹੀਂ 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 ਪੜੇ ਜਮਾਈ ਜਮਾਈ ਨਹੀਂ ਪੜੇ ਤੇ ਫਿਰ ਬਾਪੂ ਮੈਂ ਦੇਖਿਆ ਸੀਗਾ ਤੁਸੀਂ ਉਹ ਲਿਖੀ ਵੀ ਜਾਣਦੇ ਆ ਪੜ੍ਹੀ ਵੀ ਜਾਣਦੇ ਆ ਉਹ ਲਿਖੀ ਫਿਰ ਐਉਂ ਆ ਨਾ ਉਹ ਫਿਰ ਵਿਆਹ ਹੋ ਜਾਂਦਾ ਉਹ ਹੋ ਜਾ ਜਦੋਂ ਨਰਮਿੰਦਰ ਮੇਜ ਤਲਉਂਦੇ ਹੁੰਦੇ ਕੰਡੇ ਜੇ ਚੱਲ ਪਏ ਨਵੇਂ ਅੱਛਾ ਤੇ ਉਦੋਂ ਫਿਰ ਆਖਿਆ ਵੀ ਇਹ ਚਲ ਪਹਿਲਾਂ ਤਾਂ ਬਸੇੜੀਆਂ ਨਾਲ ਤੋਲਦੇ ਸੀਗੇ ਮੁਰਕ ਉਹ ਕੱਛੂਕਲ ਹਾਂ ਉਹ ਕੰਡੇ ਜੇ ਚੱਲ ਤੇ ਫਿਰ ਉਦੋਂ ਉਦੋਂ ਕੰਮ ਪਿਆ ਵੀ ਹੁਣ ਇਹਨੂੰ ਸਿੱਖੀਏ ਕਿਵੇਂ ਕਰੀਏ ਫਿਰ ਉਹ ਇੱਕ ਆਦੂ ਵਾਲੀ ਖਰਾ ਮਾਰ ਮਾਰ ਕੇ ਮਾਰ ਮਾਰ ਕੇ ਉਹ ਸਿੱਖਣਾ ਸ਼ੁਰੂ ਕਰਤਾ ਫੇਰ ਕੀ ਹੈ ਉਹ 30 35 ਸਾਲ ਹਲ ਵੀ ਵਾਇਆ ਉਦੋਂ ਮੁੜ ਕੇ ਹਲ ਵਾਹੰਦੇ ਦੇ ਨਾਲ ਹੀ ਅਕਰਿਆ ਨਾ ਦੁਕਾਨ ਕਰ ਲਈ ਫੇਰ ਉਦੋਂ ਪੁੱਸ ਪੈ ਗਿਆ ਉਦੋਂ ਫੇਰ ਸਿੱਖਣਾ ਸ਼ੁਰੂ ਕਰਤਾ ਹੈ ਹੋੜੀ ਹੋੜੀ ਦਰਖਤ ਤੇ ਚੜਨ ਵਾਲੀ ਗੱਲ ਬਣ ਗਈ ਤੇ ਉਹ ਵਾਹ ਗੱਲ ਹੀ ਇੱਕ ਕਿੱਲ ਚੱਲੀ ਅੱਠ 9 ਵਜੇ ਹੋ ਗਏ ਇੱਥੇ ਮੇਰੇ ਆਣਦੇ ਹੀ ਹੈ ਤੇ ਉਹ 11 11 ਪੜੇ ਹੋਇਆ ਹੈ ਉਹ ਟਾਈਮ ਦੇ ਦਾਦਾ ਤੇ ਉਹ ਮੈਨੂੰ ਕਿ ਲੰਮਰਾਂ ਦਾ ਮੁੰਡਾ ਪ੍ਰੀਤਮ ਪ੍ਰੀਤਮ ਆ ਗਿਆ ਮੈਨੂੰ ਆ ਤਾਂ ਬਈ ਸਾਡੀ ਨਾਲ ਤਾਂ ਤੂੰ ਹੀ ਚੰਗਾ ਰਹੇਗਾ ਵਕਿਉ ਹਾਂ ਹਾਂ ਆਂਦਾ ਤੂੰ ਤੇ ਪਹਿਲਾਂ ਮਈਆਂ ਚਾਰੀਆਂ ਫੇਰਾ ਹਲਵਾ ਆ ਤੇ ਅੱਫੀ ਫੇਰ ਤੂੰ ਅੱਧਾ ਦੁਕਾਨਦਾਰੀ ਵੀ ਕਰ ਲਈ ਖੇਤੀ ਵੀ ਨਾਲ ਕਰੀ ਗਿਆ ਆਂਦਾ ਸੀ ਹੋ ਜੇ ਦੇ ਉੱਤੇ ਤੁਰੇ ਫਿਰਦੇ ਮੈਂ ਕਿਹਾ ਭਾਈ ਐਡੋਡੀ ਪਰਾਲਾ ਬਤਾਏ ਸੋਡਾ ਵਿਆਹ ਸਿੱਧਰ ਖੇਤੀ 'ਚ ਪੈ ਗਿਆ ਹਾਂ ਮੇਰਾ ਵਿਆਹ ਖੇਤੀ 'ਚ ਵੀ ਪੈ ਗਿਆ ਦੁਕਾਨਦਾਰੀ 'ਚ ਵੀ ਪੈ ਗਿਆ ਪੜ੍ਹਾਈ 'ਚ ਵੀ ਪੈ ਗਿਆ ਮੈਂ ਆਪਦਾ ਇਹ ਕਰੀ ਗਿਆ ਕਿ ਪਰ ਜਿਹੋ ਜਿਹੋ ਹੁਣ ਮੇਰਾ ਸਿਸਟਮ ਜਿਾ ਚੱਲੀ ਜਾਂਦਾ ਹੈ ਕੈਲੇ ਮੁਤਲਕ ਬਹੁਤ ਠੀਕ ਹੀ ਹੈ